ਸੰਤ ਰਾਮਪਾਲ ਦੀ ਗ੍ਰਿਫਤਾਰੀ ਹਰਿਆਣਾ ਪੁਲਿਸ ਦੇ ਲਈ ਵੱਡੀ ਚੁਣੌਤੀ ਬਣੀ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਡੀਜੀਪੀ ਸ਼੍ਰੀਨਿਵਾਸ ਵਸ਼ਿਸ਼ਟ ਵੀ ਹਿਸਾਰ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਹਿਸਾਰ ਰੇਂਜ ਦੇ ਪੰਜ ਜ਼ਿਲ੍ਹਿਆਂ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਬੈਠਕ ਕੀਤੀ ਜਾ ਰਹੀ ਹੈ। ਹਰਿਆਣਾ ਦੇ ਬਰਵਾਲਾ 'ਚ ਸਥਿਤ ਸਤਲੋਕ ਆਸ਼ਰਮ ਦੇ ਬਾਹਰ ਸੰਤ ਦੇ ਸਮਰਥਕ ਵੱਡੀ ਗਿਣਤੀ 'ਚ ਬੈਠੇ ਹੋਏ ਨੇ, ਜਿਨ੍ਹਾਂ ਵੱਲੋਂ ਕਿਸੇ ਵੀ ਕੀਮਤ ਤੇ ਸੰਤ ਦੀ ਗ੍ਰਿਫਤਾਰੀ ਨਾ ਹੋਣ ਦੀ ਗੱਲ ਕਹੀ ਜਾ ਰਹੀ ਹੈ। ਜਦਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਤਾਰਾਂ ਨਵੰਬਰ ਤੱਕ ਸੰਤ ਰਾਮਪਾਲ ਨੂੰ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਨੇ। ਇਸ ਮਾਮਲੇ ਨੂੰ ਲੈ ਕੇ ਅੱਜ ਡੀਜੀਪੀ ਸ਼੍ਰੀਨਿਵਾਸ ਵਸ਼ਿਸ਼ਟ ਵੀ ਹਿਸਾਰ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਹਿਸਾਰ ਰੇਂਜ ਦੇ ਪੰਜ ਜ਼ਿਲ੍ਹਿਆਂ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਬੈਠਕ ਕੀਤੀ ਜਾ ਰਹੀ ਹੈ। ABP Sanjha ਪੱਤਰਕਾਰ ਸਰਬਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਰਬਜੀਤ, ਕੀ ਹੈ ਤਾਜ਼ਾ ਜਾਣਕਾਰੀ?
ਹਾਈ ਕੋਰਟ ਵੱਲੋਂ ਸਤਾਰਾਂ ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਹੈਗਾ ਇੱਕ ਵਾਰ ਫਿਰ ਤੋਂ ਪੇਸ਼ ਹੋਣ ਦੇ ਲਈ। ਔਰ ਦੂਸਰਾ ਜੋ ਬਰਵਾਲਾ ਸਥਿਤ ਜੋ ਆਸ਼ਰਮ ਹੈ ਸੰਤ ਲੋਕ, ਉੱਥੇ ਜਿਸ ਤਰੀਕੇ ਨਾਲ ਪੂਰੇ ਡਟੇ ਹੋਏ ਨੇ ਸ਼ਰਧਾਲੂ ਉਹਨਾਂ ਦੇ, ਉਸੇ ਦੇ ਮੱਦੇਨਜ਼ਰ ਰੱਖਦੇ ਹੋਏ ਹਿਸਾਰ ਰੇਂਜ ਦੇ ਜਿਹੜੇ ਜਿੰਨੇ ਪੁਲਿਸ ਅਫਸਰ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਦੇ ਨਾਲ ਬੈਠਕ ਚੱਲ ਰਹੀ ਹੈ ਹਰਿਆਣਾ ਦੇ ਡੀਜੀਪੀ ਐਸ ਐਨ ਵਸ਼ਿਸ਼ਟ ਦੀ। ਔਰ ਦੇਖਣਾ ਹੁਣ ਇਹੀ ਹੋਏਗਾ ਕਿ ਅਗਲੀ ਰਣਨੀਤੀ ਕੀ ਅਪਣਾਈ, ਕਿਉਂਕਿ ਦਿਨ ਜਿਹੜੇ ਹੈਗੇ ਨੇ ਉਹ ਬਹੁਤ ਘੱਟ ਹੋ ਗਏ ਨੇ ਔਰ ਦੂਸਰੇ ਪਾਸੇ ਆਸ਼ਰਮ ਦੇ ਅੱਗੇ ਜਿਹੜੇ ਲੋਕ ਹੈ ਉਹ ਅਜੇ ਵੀ ਡਟੇ ਹੋਏ ਹੈਗੇ ਨੇ। ਔਰ ਸਵੇਰੇ ਗਿਆਰਾਂ ਵਜੇ ਤੋਂ ਮੀਟਿੰਗ ਚੱਲ ਰਹੀ ਹੈਗੀ ਆ ਔਰ ਤਕਰੀਬਨ ਤਕਰੀਬਨ ਚਾਰ ਘੰਟੇ ਹੋ ਚੁੱਕੇ ਨੇ। ਮੀਟਿੰਗ 'ਚੋਂ ਕੀ ਰੁਖ ਅਗਲਾ ਅਖਤਿਆਰ ਕਰਦੇ ਨੇ, ਕਿਸ ਤਰ੍ਹਾਂ ਅਗਲੀ ਰਣਨੀਤੀ ਰਹੇਗੀ, ਇਹ ਦੇਖਣਾ ਕਾਫੀ ਅਹਿਮ ਰਹੇਗਾ।
ਯਾਨੀ ਕਿ ਰਣਨੀਤੀ ਘੜੀ ਜਾਏਗੀ ਕਿਸ ਤਰ੍ਹਾਂ ਸੰਤ ਰਾਮਪਾਲ ਦੀ ਗ੍ਰਿਫਤਾਰੀ ਕਰਨੀ ਹੈ।
ਹਾਂ ਬਿਲਕੁਲ ਅਰਸ਼, ਕਿਉਂਕਿ ਜਿਸ ਤਰੀਕੇ ਨਾਲ ਸੰਤ ਰਾਮਪਾਲ ਜੋ ਦੱਸਿਆ ਜਾ ਰਿਹਾ ਡੇਰੇ ਵੱਲੋਂ ਕਿ ਉਹ ਨਹੀਂ ਪੇਸ਼ ਹੋਣਗੇ ਸਤਾਰਾਂ ਤਰੀਕ ਨੂੰ ਵੀ, ਅਦਾਲਤ ਦਾ ਰੁਖ ਇਸ ਮੁੱਦੇ ਤੇ ਅਗਲਾ ਕੀ ਰਹੇਗਾ ਜਾਂ ਕਿਸ ਤਰੀਕੇ ਨਾਲ ਹਰਿਆਣਾ ਪੁਲਿਸ ਤੇ ਕਾਰਵਾਈ ਕਰਦੀ ਹੈਗੀ ਆ, ਉਹ ਤਮਾਮ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ ਤੇ ਉਹ ਉਸੇ ਤੇ ਜਿਹੜੀ ਹੈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈਗਾ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ। ਔਰ ਜਿਹੜੀ ਸੁਰੱਖਿਆ ਹੈਗੀ ਹੈ ਉਹ ਕਾਫੀ ਉੱਥੇ ਵਧਾ ਦਿੱਤੀ ਹੈ, ਪੁਲਿਸ ਦੀ ਨਫਰੀ ਜਿਹੜੀ ਹੈਗੀ ਉਹ ਕਾਫੀ ਜਿਹੜੀ ਹੈਗੀ ਉੱਥੇ ਦੇਖਣ ਨੂੰ ਮਿਲ ਰਹੀ ਹੈ।